ਤਾਂ ਪੈਰੀ ਦੀ ਮਦਰ ਲਾਰੈਂਸ ਬਿਸ਼ਨੋਈ ਵਾਸਤੇ ਰੋਟੀਆਂ ਬਣਾ ਕੇ ਲੈ ਕੇ ਆਉਂਦੀ ਸੀ, ਉਹ ਇਕੱਠੇ ਰਹਿੰਦੇ ਵੀ ਸੀ, ਇੱਕ ਬਹੁਤ ਪਿਆਰ ਕਰਦੀ ਸੀ।
ਇਹਦੀ ਮਾਂ ਨੇ ਰੋਟੀਆਂ ਕਿਹਨੂੰ ਖਵਾਈਆਂ? ਲਾਰੈਂਸ ਬਿਸ਼ਨੋਈ ਨੂੰ। ਇਹਦੀ ਮਾਂ ਕੌਣ ਹੈ? ਇੱਕ ਪੁਲਿਸ ਅਫਸਰ ਦੀ ਘਰ ਵਾਲੀ ਹੈ। ਇੱਕ ਪੁਲਿਸ ਅਫਸਰ ਦਾ ਬੇਟਾ ਅਗਰ ਦੋ ਹਜ਼ਾਰ ਗਿਆਰਾਂ 'ਚ ਅਟੈਕ ਕਰ ਸਕਦਾ, ਹਥਿਆਰ ਇਹਦੇ ਕੋਲੋਂ ਫੜੇ ਗਏ ਸੀ, ਅਮਰੀਕਨ ਵੈਪਨ ਫੜੀ ਗਈ ਸੀ, ਹੋਰ ਚੰਗਾ ਤਕੜੇ ਪੰਜ ਸੱਤ ਹਥਿਆਰ ਫੜੇ ਗਏ ਸੀ, ਕੀ ਇੱਕ ਪੁਲਿਸ ਵਾਲਾ ਆਪਣੇ ਬੇਟੇ ਨੂੰ ਕੰਟਰੋਲ 'ਚ ਨਹੀਂ ਰੱਖ ਸਕਦਾ? ਕੀ ਇੱਕ ਮਾਂ ਆਪਣੇ ਬੇਟੇ ਨੂੰ ਸਮਝਾ ਨਹੀਂ ਸਕਦੀ ਕਿ ਪੁੱਤ, ਇਹ ਬਹੁਤ ਮਾੜੀ ਲਾਈਨ ਹੈ, ਇਹ ਕੰਮ ਨਹੀਂ ਕਰਨੀ? ਜੇ ਤੁਸੀਂ ਉਹਨਾਂ ਨੂੰ ਪੇਸ਼ੀਆਂ 'ਤੇ ਜਾ ਕੇ ਰੋਟੀਆਂ ਖਵਾਓਗੇ, ਫਿਰ ਭੁਗਤਣਾ ਤਾਂ ਪੈਣਾ ਹੀ ਹੈ। ਲਾਰੈਂਸ ਬਿਸ਼ਨੋਈ ਨੂੰ ਸ਼ੱਕ ਸੀ ਕਿ ਇਹ ਮੇਰੇ ਲਈ ਵੀ ਪੈਸੇ ਲੋਕਾਂ ਤੋਂ ਮੰਗ ਰਿਹਾ। ਅੰਡਰਵਰਲਡ 'ਚ ਜਿਹੜਾ ਬੰਦਾ ਦੋਗਲਾ ਹੁੰਦਾ, ਉਹ ਸਭ ਤੋਂ ਪਹਿਲਾਂ ਮਰ।
ਅੱਛਾ।
ਤੁਸੀਂ ਜਦੋਂ ਦੋ ਘੋੜਿਆਂ 'ਤੇ ਸਵਾਰ ਹੋ ਜਾਓ ਜਾਂ ਤਿੰਨ 'ਤੇ ਸਵਾਰ ਹੋ ਜਾਓ, ਫਿਰ ਤੁਸੀਂ ਮਰ। ਗੋਲਡੀ ਹੁਣੀ ਇਹ ਸਮਝਦੇ ਸੀ ਕਿ ਪੈਰੀ ਨੇ ਪੈਰੀ ਜੋ ਸਾਡੇ ਨਾਲ ਰਿਸ਼ਤਾ ਰੱਖ ਰਿਹਾ, ਇਹ ਲਾਰੈਂਸ ਦੇ ਕਹਿਣ 'ਤੇ ਰੱਖ ਰਿਹਾ ਔਰ ਸਾਡਾ ਸਮਝੌਤਾ ਕਰਾਉਣ ਨੂੰ ਫਿਰਦਾ। ਉਹ ਆਪਣੇ ਜਿਹੜੇ ਬੰਦੇ ਪਹਿਲਾਂ ਲਾਰੈਂਸ ਨੂੰ ਪੈਸੇ ਦਿੰਦੇ ਸੀ, ਹੋਟਲਾਂ ਵਾਲੇ, ਜਿੰਮ ਵਾਲੇ, ਦੂਜੇ ਸਾਰੇ, ਉਹਨਾਂ ਨੂੰ ਕਹਿ ਦੂਗਾ ਤੁਸੀਂ ਗੋਲਡੀ ਨੂੰ ਦਿਆ ਕਰੋ, ਲਾਰੈਂਸ ਨੂੰ ਨਹੀਂ ਦੇਣੇ। ਜਦੋਂ ਇਹ ਸ਼ੱਕ ਲਾਰੈਂਸ ਨੂੰ ਪੈਂਦਾ, ਉਦੋਂ ਇਹ ਕੰਮ ਕਰਾਇਆ ਜਾਂਦਾ। ਗੈਂਗਸਟਰਾਂ ਦੀਆਂ ਕੋਈ ਯਾਰੀਆਂ ਨਹੀਂ ਹੁੰਦੀਆਂ, ਤਾਂ ਬਹਾਨੇਬਾਜ਼ੀਆਂ, ਇਹ ਯਾਰ ਮਾਰ ਹੀ ਇਹਨਾਂ ਦੀ ਇਹਨਾਂ ਦੇ ਅੱਗੇ ਵਧਣ ਦਾ ਰਸਤਾ ਹੁੰਦਾ।
ਉਹਦਾ ਪੁਰਾਣਾ ਦੋਸਤ ਸੀ ਲਾਰੈਂਸ ਬਿਸ਼ਨੋਈ ਦਾ ਪੈਰੀ, ਜਿਹਨੂੰ ਮੈਂ ਵੀ ਜਦੋਂ ਦਾ ਮੈਂ ਚੰਡੀਗੜ੍ਹ ਰਹਿੰਦਾ, ਮੈਂ ਵੀ ਬਹੁਤ ਟਾਈਮ ਦਾ ਦੇਖਦਾ, ਮੈਂ ਵੀ ਦੇਖਿਆ ਵੀ ਵੀ ਲਾਰੈਂਸ ਦੇ ਨਾਲ ਇਕੱਠਿਆਂ ਦੇ ਪੇਸ਼ੀਆਂ ਤੇ ਆਉਂਦੇ ਰਹੇ ਉਹ। ਤਾਂ ਉਹ ਪੈਰੀ ਦੀ ਮਦਰ ਨੂੰ ਵੀ ਮੈਂ ਪਰਸਨਲੀ ਦੇਖਿਆ ਹੋਇਆ। ਤਾਂ ਪੈਰੀ ਦੀ ਮਦਰ ਲਾਰੈਂਸ ਬਿਸ਼ਨੋਈ ਵਾਸਤੇ ਰੋਟੀਆਂ ਬਣਾ ਕੇ ਲੈ ਕੇ ਆਉਂਦੀ ਸੀ, ਉਹ ਇਕੱਠੇ ਰਹਿੰਦੇ ਵੀ ਸੀ, ਇੱਕ ਬਹੁਤ ਪਿਆਰ ਕਰਦੀ ਸੀ, ਉਹਨਾਂ ਦਾ ਆਪਸ ਵਿੱਚ ਬਹੁਤ ਅੱਛਾ ਭਾਈਚਾਰਾ ਸੀ, ਬੜਾ ਮਤਲਬ ਪਿਆਰ ਸੀ ਦੋਨਾਂ ਦਾ ਆਪਸ 'ਚ। ਹੁਣ ਲਾਰੈਂਸ ਬਿਸ਼ਨੋਈ ਜੀ, ਹੁਣ ਜਿਹਦੇ ਤੇ ਤਾਂ ਇੰਨੀ ਜ਼ਿਆਦਾ ਅੱਖ ਹੋਣੀ ਚਾਹੀਦੀ ਹੈ ਸਰਕਾਰ ਦੀ ਵੀ ਇੰਨੇ ਕਾਂਡ ਇਹ ਅੰਦਰ ਬੈਠਾ ਕਰਵਾ ਰਿਹਾ, ਵੀ ਐਟਲੀਸਟ ਇਹ ਤੋਂ ਬਾਅਦ ਜਿਹਨੇ ਕਰਵਾਤੇ ਕਰਵਾਤੇ, ਇਹ ਤੋਂ ਬਾਅਦ ਤਾਂ ਨਾ ਕਰਵਾਉਣ ਦੀ ਉਹਨੂੰ ਕੋਈ ਵੀ ਖੁੱਲ੍ਹ ਦੇਣੀ ਚਾਹੀਦੀ। ਹੁਣ ਉਹਦੇ ਕੋਲੇ ਫੋਨ ਹੈ, ਇੰਟਰਨੈਟ ਤੇ ਰਿਕਾਰਡਿੰਗ ਚੱਲ ਰਹੀ ਹੈ, ਜਿਹਦੇ 'ਚ ਲਾਰੈਂਸ ਬਿਸ਼ਨੋਈ ਪੈਰੀ ਨੂੰ ਫੋਨ ਕਰਦਾ, ਕਹਿੰਦਾ ਕੀ ਹਾਲ ਚਾਲ ਨੇ, ਤੇਰਾ ਵਿਆਹ ਹੋਇਆ ਮੈਂ ਸੁਣਿਆ? ਕਹਿੰਦਾ ਹਾਂ, ਦਸ ਦਿਨ ਹੋ ਗਏ ਵਿਆਹ ਹੋਏ ਨੂੰ। ਤੇ ਕਹਿੰਦਾ ਵੀ ਆਵਾਜ਼ ਨਹੀਂ ਆ ਰਹੀ ਤੇ ਮੈਂ ਦੂਜੇ ਫੋਨ ਤੇ ਗੱਲ ਕਰਨੀ ਹੈ। ਤੇ ਉਹ ਦੂਜੇ ਫੋਨ ਤੇ ਬੁਲਾਉਣ ਵਾਸਤੇ ਵੀ ਮੈਂ, ਤੇ ਉਹ ਕਹਿੰਦਾ ਤੇਰੇ ਕੋਲ ਦੂਜਾ ਫੋਨ ਹੈ? ਉਹ ਕਹਿੰਦਾ ਨਹੀਂ ਹੈ। ਉਹ ਕਹਿੰਦਾ ਫਿਰ ਮੇਰਾ ਮੁੰਡਾ ਆ ਰਿਹਾ ਕੋਈ। ਤਾਂ ਫਿਰ ਉਹ ਮੁੰਡਾ ਜਿਹੜਾ ਆਉਂਦਾ ਉਹ ਉੱਥੇ ਭੇਜਦਾ, ਤੇ ਭੇਜੇ ਉਹਨੇ ਜਾਣ ਕੇ ਮਾਰਨ ਵਾਸਤੇ, ਉਹੀ ਮੁੰਡੇ ਨੂੰ ਮਾਰ ਜਾਂਦੇ ਨੇ। ਸੋ ਇੱਥੇ ਹੁਣ ਫਿਰ ਕੀ ਹੁਣ ਦੇਖੋ ਵੀ ਆਮ ਜੇ ਛੋਟਾ ਜਿਹਾ ਕਿਸੇ ਨੇ ਕ੍ਰਾਈਮ ਕੀਤਾ ਹੁੰਦਾ, ਜੇ ਕੋਈ ਮਾੜੀ ਜਿਹੀ ਚੋਰੀ ਕੀਤੀ ਹੁੰਦੀ, ਉਹਦੇ ਤਾਂ ਚੱਡੇ ਪਾੜ ਦਿੰਦੇ ਨੇ, ਉਹਨੂੰ ਤਾਂ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੰਦੇ ਨੇ। ਤੇ ਹੁਣ ਐਡਾ ਵੱਡਾ ਮਾਸਟਰਮਾਈਂਡ ਜਿਹੜਾ ਅੰਦਰ ਬੈਠਾ ਕਤਲ ਕਰਾ ਰਿਹਾ, ਉਹ ਪੰਜ ਦਿਨ ਪਹਿਲਾਂ ਇੱਕ ਹੋਰ ਕਤਲ ਕਰਾ ਗਿਆ। ਫਿਰ ਇਹ ਲੋਕ ਇੱਥੇ ਤਾਂ ਫਿਰ ਇਹ ਕਹਿੰਦੇ ਨੇ ਸਰਕਾਰ ਦਾ ਬੰਦਾ। ਹੁਣ ਇੱਕ ਤਾਂ ਤੁਸੀਂ ਇਹ ਗੱਲ ਦਾ ਜਵਾਬ ਦੇ ਦਿਓ, ਨਾਲ ਤੁਸੀਂ ਇਹ ਜ਼ਰੂਰ ਦੱਸਿਓ ਕਿ ਪੈਰੀ ਨੂੰ ਜਿਹੜਾ ਲਾਰੈਂਸ ਬਿਸ਼ਨੋਈ ਨੇ ਮਾਰਿਆ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕਿਤੇ ਭਾਈ ਹੁੰਦੇ ਸੀ ਤਾਂ ਫਿਰ ਇਹਦੇ ਪਿੱਛੇ ਕੀ ਕਾਰਨ ਰਹਿ ਗਿਆ? ਜਿਵੇਂ ਤੁਸੀਂ ਕਹਿੰਦੇ ਸੀ ਵੀ ਇਹ ਪੈਸਿਆਂ ਪਿੱਛੇ ਲੜ ਪੈਂਦੇ ਨੇ, ਪੈਰੀ ਨਾਲ ਤਾਂ ਕੋਈ ਇਹੋ ਜਿਹਾ ਸੌਦਾ ਵੀ ਨਹੀਂ ਸੀ ਉਹਨਾਂ ਦਾ, ਫਿਰ ਇਹ ਕੀ ਕੀ ਕਾਰਨ ਰਿਹਾ?
ਨਹੀਂ, ਇਹ
ਉਹਨੂੰ ਕਿਆ ਕਾਰਨ ਦਿੰਦੇ ਨੇ ਵੀ ਸੀਪੇ ਨੂੰ ਮਾਰਿਆ ਸੀ ਬੰਬੇ ਦੇ, ਦੁਬਈ ਦੇ ਵਿੱਚ ਇਹਨਾਂ ਨੇ, ਤਾਂ ਦੁਬਈ ਦੇ ਵਿੱਚ ਉਹ ਸੀਪੇ ਦੀ ਜ਼ਿੰਮੇਵਾਰੀ ਗੋਲਡੀ ਨੇ ਲਈ ਹੈ, ਪੈਰੀ ਦਾ ਉਹਦੇ ਨਾਲ ਕੀ ਰੌਲਾ ਰਹਿ ਗਿਆ? ਫਿਰ ਇਹ ਗੈਂ- ਗੈਂਗਸਟਰਾਂ ਦੀ ਫਿਤਰਤ ਇੱਥੇ ਕੀ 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 ਗੇਮ ਖੇਡਦੀ ਹੈ?
ਦੇਖੋ, ਕੋਈ ਵੀ ਕਤਲ ਅੰਡਰਵਰਲਡ ਰਿਲੇਟਡ ਬਿਨਾਂ ਪੈਸੇ ਤੋਂ ਨਹੀਂ ਹੁੰਦਾ।
ਹੂੰ
ਇਹਦੇ 'ਚ ਵੀ ਜੋ ਉਹਨਾਂ ਨੇ ਗੱਲਾਂ ਜੋ ਮੈਂ ਵੀ ਗੋਲਡੀ ਬਰਾੜ ਦਾ ਸੁਣਿਆ ਮੈਂ ਬਿਆਨ, ਜਿਹੜਾ ਪਹਿਲਾਂ ਬਾਈ ਰਾਮ ਨਾਮ ਕਹਿੰਦਾ ਹੁੰਦਾ ਸੀ, ਹੁਣ ਆ ਗਿਆ ਫਿਰ ਵਾਪਸ ਸਤਿ ਸ੍ਰੀ ਅਕਾਲ ਕਹਿ ਕੇ ਸ਼ੁਰੂ ਕਰਦਾ।
ਹੂੰ ਹੂੰ ਹੂੰ
ਉਹ ਕਹਿੰਦਾ ਉਹਨੂੰ ਸ਼ੱਕ ਸੀ ਲਾਰੈਂਸ ਬਿਸ਼ਨੋਈ ਨੂੰ ਕਿ ਇਹ ਮੇਰੇ ਲਈ ਵੀ ਪੈਸੇ ਲੋਕਾਂ ਤੋਂ ਮੰਗ ਰਿਹਾ।
ਹੂੰ
ਮਤਲਬ ਗੋਲਡੀ ਬਰਾੜ ਲਈ ਪੈਰੀ, ਇਹ ਤਾਂ ਕੋਈ ਸ਼ੱਕ ਨਹੀਂ ਕਿ ਇੱਕ ਜ਼ਮਾਨੇ 'ਚ ਇਹਨਾਂ ਸਾਰੇ ਇਕੱਠੇ ਹੁੰਦੇ ਸੀ, ਇਕੱਠੇ ਦੋ ਹਜ਼ਾਰ ਦਸ ਤੋਂ ਇਕੱਠੇ ਰਹੇ, ਆਪ ਮੰਨਿਆ ਉਹ ਇੱਕ ਇੰਟਰਵਿਊ 'ਚ।
ਹੂੰ ਬਿਲਕੁਲ ਬਿਲਕੁਲ।
ਗੋਲਡੀ ਵੀ ਕਹਿੰਦਾ ਦੋ ਹਜ਼ਾਰ ਦਸ ਤੋਂ ਇਕੱਠੇ ਸੀ। ਉਹਦੇ 'ਚ ਕਈ ਬੰਦੇ ਨਾ ਅੰਡਰਵਰਲਡ 'ਚ ਜਿਹੜਾ ਬੰਦਾ ਦੋਗਲਾ ਹੁੰਦਾ ਉਹ ਸਭ ਤੋਂ ਪਹਿਲਾਂ ਮਰਦਾ।
ਅੱਛਾ।
ਤੁਸੀਂ ਜਦੋਂ ਦੋ ਘੋੜਿਆਂ 'ਤੇ ਸਵਾਰ ਹੋ ਜਾਓ ਜਾਂ ਤਿੰਨ 'ਤੇ ਸਵਾਰ ਹੋ ਜਾਓ, ਫਿਰ ਤੁਸੀਂ ਮਰਨਾ ਹੀ ਮਰਨਾ।
ਹੂੰ ਕਿਉਂਕਿ ਦੋਨੇ ਪਾਸੇ ਵਾਲੇ ਵੀ ਖਤਰਾ ਹੋਣ।
ਹੁਣ ਜਦੋਂ ਗੋਲਡੀ ਅੱਡ ਹੋਇਆ ਔਰ ਪੈਰੀ ਉਸ ਸਮੇਂ ਤੱਕ ਲਾਰੈਂਸ ਦੇ ਨਾਲ ਸੀ, ਲਾਰੈਂਸ ਨੂੰ ਜਦੋਂ ਪਤਾ ਲੱਗਿਆ ਗੋਲਡੀ ਨਾਲ ਵੀ ਗੱਲ ਕਰਦਾ, ਇਹ ਤਾਂ ਉਹਦੇ ਨਾਲ ਕਿਹੜਾ ਉਹ ਜਿਹੜਾ ਰਾਜ ਰਾਜਸਥਾਨੀ ਆ ਗੋਦਾਰਾ, ਰੋਹਿਤ ਗੋਦਾਰਾ ਨਾਲ ਵੀ ਗੱਲਾਂ ਕਰਦਾ। ਉਹਨੇ ਇਹ ਵੀ ਲੱਗਿਆ ਵੀ ਹੋਰ ਵੀ ਕਈ ਸਾਡੇ ਦੁਸ਼ਮਣਾਂ ਨਾਲ ਗੱਲ ਕਰਦਾ ਇਹ। ਗੋਲਡੀ ਹੁਣੀ ਇਹ ਸਮਝਦੇ ਸੀ ਕਿ ਪੈਰੀ ਨੇ ਪੈਰੀ ਜੋ ਸਾਡੇ ਨਾਲ ਰਿਸ਼ਤਾ ਰੱਖ ਰਿਹਾ, ਇਹ ਲਾਰੈਂਸ ਦੇ ਕਹਿਣ 'ਤੇ ਰੱਖ ਰਿਹਾ ਔਰ ਸਾਡਾ ਸਮਝੌਤਾ ਕਰਾਉਣ ਨੂੰ ਫਿਰਦਾ। ਜਿਹੜਾ ਕਾਮਨ ਫਰੈਂਡ ਹੁੰਦਾ ਉਹਦੀ ਕੋਸ਼ਿਸ਼ ਹੁੰਦੀ ਵੀ ਲੜੋ ਨਾ ਯਾਰ, ਇਕੱਠੇ ਹੋ ਜਾਓ।
ਬਿਲਕੁਲ।
ਉਹ ਭਾਵੇਂ ਆਪਣੇ ਦਿਲੋਂ ਇਹ ਗੱਲ ਕਹਿ ਰਿਹਾ ਹੋਵੇ, ਲਾਰੈਂਸ ਨੂੰ ਸਮਝਾ ਰਿਹਾ ਹੋਵੇ, ਜਾਂ ਲਾਰੈਂਸ ਦਾ ਸੀਨੀਅਰ ਸੀ, ਥੋੜ੍ਹਾ ਵੱਡਾ ਉਮਰ 'ਚ, ਗੋਲਡੀ ਨਾਲ ਉਹਦੀ ਦੋਸਤੀ ਸੀ ਕਿ ਯਾਰ ਤੁਸੀਂ ਅੱਡ ਅੱਡ ਨਾ ਹੋਵੋ, ਤੁਸੀਂ ਇਕੱਠੇ ਰਹੋ। ਸ਼ਾਇਦ ਇਸ ਕਰਕੇ ਵੀ ਉਹ ਇੱਧਰਲੀ ਇੱਕ ਦੂਜੇ ਦੀਆਂ ਗੱਲਾਂ ਕਰਦਾ ਹੋਵੇ, ਪਰ ਲਾਰੈਂਸ ਨੂੰ ਇਹ ਮਨਜ਼ੂਰ ਨਹੀਂ ਸੀ ਕਿ ਇਹ ਬੰਦਾ ਗੋਲਡੀ ਨਾਲ ਗੱਲ ਕਰੇ। ਜੇ ਉਹ ਨਾਲ ਗੱਲਾਂ ਕਰਦਾ ਕੋਈ ਲਾਲਚ ਹੋਊਗਾ। ਲਾਲਚ ਕੀ ਹੁੰਦਾ? ਉਹ ਆਪਣੇ ਜਿਹੜੇ ਬੰਦੇ ਪਹਿਲਾਂ ਲਾਰੈਂਸ ਨੂੰ ਪੈਸੇ ਦਿੰਦੇ ਸੀ, ਹੋਟਲਾਂ ਵਾਲੇ, ਜਿੰਮ ਵਾਲੇ, ਦੂਜੇ ਸਾਰੇ, ਉਹਨਾਂ ਨੂੰ ਕਹਿ ਦੂਗਾ ਤੁਸੀਂ ਗੋਲਡੀ ਨੂੰ ਦਿਆ ਕਰੋ, ਲਾਰੈਂਸ ਨੂੰ ਨਹੀਂ ਦੇਣੇ। ਜਦੋਂ ਇਹ ਸ਼ੱਕ ਲਾਰੈਂਸ ਨੂੰ ਪੈਂਦਾ, ਉਦੋਂ ਇਹ ਕੰਮ ਕਰਾਇਆ ਜਾਂਦਾ।
ਅੱਛਾ, ਤੇ ਫਿਰ ਇਹ ਐਂ ਬਿਲਕੁਲ ਨਹੀਂ ਸੋਚਦੇ ਵੀ ਦਸ ਦਿਨ ਪਹਿਲਾਂ ਉਹਦਾ ਵਿਆਹ ਹੋਇਆ ਸੀ, ਮੇਰੀ ਇਹਦੀ ਮਾਂ ਦੇ ਹੱਥੋਂ ਮੈਂ ਰੋਟੀਆਂ ਖਾਧੀਆਂ ਨੇ, ਮੇਰਾ ਭਰਾ ਰਿਹਾ ਇਕੱਠਾ।
ਨਹੀਂ, ਮੈਂ ਮੈਂ ਮੇਰੀ ਗੱਲ ਸੁਣੋ, ਇਹਦੀ ਮਾਂ ਨੇ ਰੋਟੀਆਂ ਕਿਹਨੂੰ ਖਵਾਈਆਂ? ਲਾਰੈਂਸ ਬਿਸ਼ਨੋਈ ਨੂੰ। ਇਹਦੀ ਮਾਂ ਕੌਣ ਹੈ? ਇੱਕ ਪੁਲਿਸ ਅਫਸਰ ਦੀ ਘਰ ਵਾਲੀ ਹੈ।
ਹੂੰ
ਇੱਕ ਪੁਲਿਸ ਅਫਸਰ ਦਾ ਬੇਟਾ ਅਗਰ ਦੋ ਹਜ਼ਾਰ ਗਿਆਰਾਂ 'ਚ ਅਟੈਕ ਕਰ ਸਕਦਾ, ਹਥਿਆਰ ਇਹਦੇ ਕੋਲੋਂ ਫੜੇ ਗਏ ਸੀ, ਅਮਰੀਕਨ ਵੈਪਨ ਫੜੀ ਗਈ ਸੀ, ਹੋਰ ਚੰਗਾ ਤਕੜੇ ਪੰਜ ਸੱਤ ਹਥਿਆਰ ਫੜੇ ਗਏ ਸੀ, ਕੀ ਇੱਕ ਪੁਲਿਸ ਵਾਲਾ ਆਪਣੇ ਬੇਟੇ ਨੂੰ ਕੰਟਰੋਲ 'ਚ ਨਹੀਂ ਰੱਖ ਸਕਦਾ? ਕੀ ਇੱਕ ਮਾਂ ਆਪਣੇ ਬੇਟੇ ਨੂੰ ਸਮਝਾ ਨਹੀਂ ਸਕਦੀ ਕਿ ਪੁੱਤ ਇਹ ਬਹੁਤ ਮਾੜੀ ਲਾਈਨ ਹੈ, ਇਹ ਕੰਮ ਨਹੀਂ ਕਰਨੀ? ਜੇ ਤੁਸੀਂ ਉਹਨਾਂ ਨੂੰ ਪੇਸ਼ੀਆਂ 'ਤੇ ਜਾ ਕੇ ਰੋਟੀਆਂ ਖਵਾਓਗੇ, ਫਿਰ ਭੁਗਤਣਾ ਤਾਂ ਪੈਣਾ ਹੀ ਹੈ। ਜੇ ਮੇਰੀ ਮਾਂ ਹੁੰਦੀ ਨਾ, ਮੈਂ ਇਹੋ ਜਿਹਾ ਕੰਮ ਕਿ ਮੇਰੀ ਮਾਂ ਕਹਿਣਾ ਦਫਾ ਹੋ, ਮੈਂ ਮੇਰੇ ਘਰ ਨਾ ਵੜੀਂ ਮੁੜ ਕੇ ਤੂੰ, ਰੋਟੀਆਂ ਬਹੁਤ ਦੂਰ ਦੀ ਗੱਲ, ਮੈਂ ਜੁੱਤੀਆਂ ਮਾਰੂੰ ਤੇਰੇ ਜੇ ਮੇਰੇ ਸਾਹਮਣੇ ਆ ਗਿਆ ਤਾਂ। ਮੈਂ ਇਹੀ ਪਹਿਲਾਂ ਕਿਹਾ ਸੀ, ਇਹੋ ਜਿਹੇ ਇਹ ਜਿਹੜੇ ਪੁੱਤ ਆ ਨਾ, ਇਹਨਾਂ ਨੂੰ ਵਿਗਾੜਦੇ ਮਾਂ ਪਿਓ ਹੀ ਆ।
ਹੂੰ ਨਹੀਂ, ਫਿਰ ਇਹ ਗੈਂਗਸਟਰਾਂ ਦੀ ਜਿਹੜੀ ਫਿਤਰਤ ਦੇ ਵਿੱਚ ਯਾਰੀ ਦੋਸਤੀ ਕੁਛ ਨਹੀਂ ਹੁੰਦੀ?
ਕੋਈ ਕਿਸੇ ਗੈਂਗਸਟਰ ਦਾ ਕੋਈ ਯਾਰ ਨਹੀਂ ਹੁੰਦਾ, ਅਗਰ ਯਾਰ ਹੁੰਦੇ ਤੇ ਲੜਦੇ ਨਾ। ਮੇਰੇ ਯਾਰ ਮੇਰੇ ਸੱਠ ਸੱਠ ਸਾਲ ਪੁਰਾਣੇ ਮਿੱਤਰ ਨੇ, ਮੇਰੀ ਪਝੱਤਰ ਸਾਲ ਉਮਰ ਹੈ, ਇੱਕ ਦੋਸਤ ਮੇਰਾ, ਉਹਦੇ ਨਾਲ ਮੇਰੀ ਇਕਹੱਤਰ ਸਾਲਾਂ ਦੀ ਦੋਸਤੀ ਹੈ।
ਹੂੰ
ਅਸੀਂ ਗੁਆਂਢੀ ਸੀ, ਇੱਕੋ ਘਰ 'ਚ ਅੱਧਾ ਅੱਧਾ ਘਰ ਮਿਲਿਆ ਹੋਇਆ ਸੀ। ਬਲਕਾਰ ਸਿੰਘ ਸਿੱਧੂ, ਤੁਸੀਂ ਜਾਣਦੇ ਹੋਵੋਗੇ, ਨਾਂ ਸੁਣਿਆ ਹੋਣਾ, ਭੰਗੜਾ ਵੀ ਐਕਟਰ ਵੀ ਪਾਉਂਦਾ ਤੇ ਟੈਗੋਰ ਥੀਏਟਰ ਦਾ।
ਠੀਕ ਹੈ।
ਇਕਹੱਤਰ ਸਾਲਾਂ ਦੀ ਮੇਰੀ ਯਾਰੀ ਹੈ। ਮੇਰੇ ਸੱਠ ਸੱਠ ਸਾਲ, ਪੰਜਾਹ ਪੰਜਾਹ, ਤੁਹਾਡੇ ਬੜੇ ਯਾਰ ਹੋਣੇ, ਕਦੇ ਲੜਾਈ ਨਹੀਂ ਹੁੰਦੀ।
ਹੂੰ
ਲੜਾਈ ਹੋ ਗਈ ਜਦੋਂ ਕੀ ਕਰਦੇ ਆ, ਥੋੜ੍ਹਾ ਜਿਹਾ ਮਿਲਣਾ ਗਿਲਣਾ ਘਟਾ ਦਿਆਂਗੇ।
ਹੂੰ ਦੁਬਾਰਾ ਮਿਲ ਪੈਂਦੇ।
ਇਹ ਤਾਂ ਨਹੀਂ ਕਦੇ ਸੋਚਿਆ ਵੀ ਜਾ ਕੇ ਮਾਰ ਦਈਏ ਉਹਨੂੰ, ਜਾਨ ਨੂੰ ਮਾਰ ਦਈਏ।
ਹੂੰ ਹੂੰ
ਸੋ ਇਹਨਾਂ ਦੀਆਂ ਗੈਂਗਸਟਰਾਂ ਦੀਆਂ ਕੋਈ ਯਾਰੀਆਂ ਨਹੀਂ ਹੁੰਦੀਆਂ, ਸਭ ਬਹਾਨੇਬਾਜ਼ੀਆਂ। ਇਹ ਯਾਰ ਮਾਰ ਹੀ ਇਹਨਾਂ ਦੀ ਇਹਨਾਂ ਦੇ ਅੱਗੇ ਵਧਣ ਦਾ ਰਸਤਾ ਹੁੰਦਾ।
ਠੀਕ। ਅੱਛਾ, ਮੈਂ ਦੂਜਾ ਤੁਹਾਨੂੰ ਸਵਾਲ ਜਿਹੜਾ ਕਰ ਰਿਹਾ ਸੀ ਵੀ ਸਰਕਾਰ ਵਾਲੀ ਗੱਲ, ਹੁਣ ਇਹ ਇਹ ਜਿਹੜਾ ਸ਼ਹਿਜ਼ਾਦ ਭੱਟੀ ਆ ਪਾਕਿਸਤਾਨ ਦਾ, ਆਪਾਂ ਸ਼ਹਿਜ਼ਾਦ ਭੱਟੀ ਬਾਰੇ ਵੀ ਗੱਲ ਕਰਾਂਗੇ ਵੀ ਉਹਦਾ ਕੀ ਸਟੈਂਡ ਆ, ਤੁਸੀਂ ਕੀ ਸੋਚਦੇ ਹੋ, ਪਰ ਉਹ ਤੋਂ ਪਹਿਲਾਂ ਇੱਕ ਮੈਂ ਜਿਹੜੀ ਇਹ ਗੱਲ ਕਲੀਅਰ ਕਰ ਲਾਂ ਤੁਹਾਡੇ ਨਾਲ ਕਿ ਸ਼ਹਿਜ਼ਾਦ ਭੱਟੀ ਇਹ ਜਦੋਂ ਪਾਕਿਸਤਾਨ ਤੇ ਇੰਡੀਆ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਥੋੜੀ ਪਿੱਛੇ ਜੰਗ ਦਾ ਐਲਾਨ ਹੋ ਗਿਆ ਸੀ, ਤਾਂ ਉਦੋਂ ਲਾਰੈਂਸ ਬਿਸ਼ਨੋਈ ਪਤਾ ਨਹੀਂ ਖੁਦ ਕਹਿੰਦਾ, ਪਤਾ ਨਹੀਂ ਉਹਦਾ ਗਰੁੱਪ ਕਹਿੰਦਾ ਵੀ ਅਸੀਂ ਪਾਕਿਸਤਾਨ ਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਇਸ ਗੱਲ ਤੇ ਸ਼ਹਿਜ਼ਾਦ ਭੱਟੀ ਨੂੰ ਗੁੱਸਾ ਆਉਂਦਾ, ਆਫੈਂਡ ਹੋ ਜਾਂਦਾ ਤੇ ਉਹ ਲਾਰੈਂਸ ਬਿਸ਼ਨੋਈ ਨੂੰ ਮਤਲਬ ਉਹ ਧਮਕੀ ਦਿੰਦਾ ਵੀ ਤੂੰ ਕੀ ਕਰ ਲੇਗਾ ਮੇਰਾ। ਇਹਨਾਂ ਦਾ ਆਪਸ ਵਿੱਚ ਕਲੈਸ਼ ਹੋ ਜਾਂਦਾ। ਲੜਾਈ ਹੋਣ ਤੋਂ ਬਾਅਦ ਫਿਰ ਉਹ ਲਾਈਵ ਹੋ ਕੇ ਕਈ ਚੀਜ਼ਾਂ ਦਿਖਾਉਂਦਾ ਤੇ ਇੱਕ ਦਿਨ ਉਹ ਇੱਕ ਵੌਇਸ ਰਿਕਾਰਡਿੰਗ ਸੁਣਾਉਂਦਾ ਸਾਰਿਆਂ ਨੂੰ। ਉਸ ਵੌਇਸ ਰਿਕਾਰਡਿੰਗ ਦੇ ਵਿੱਚ ਲਾਰੈਂਸ ਉਸ ਨੂੰ ਕਹਿ ਰਿਹਾ ਹੁੰਦਾ ਕਿ भाई ठीक है, अब तो यार मतलब भी मैं अभी तुम्हें पता ही है वो सिद्धू के केस में हमें बाहर लेके गए थे। वो ਜਦੋਂ ਸੀ ਆਈ ਏ ਖਰੜ ਆਇਆ ਸੀ, ਮਾਨਸਾ ਗਿਆ ਸੀ, ਕਿੱਡਾ ਵੱਡਾ ਰੌਲਾ ਚੱਲਿਆ ਸਾਰੇ ਜਗ੍ਹਾ ਤੇ, ਲਾਰੈਂਸ ਲਾਰੈਂਸ ਇਹਨੂੰ ਮਾਰ ਦੇਣਗੇ, ਐਂ ਕਰ ਦੇਣਗੇ, ਇੰਨਾ ਕੁਝ ਚੱਲਿਆ ਹਨਾ। ਤਾਂ ਫਿਰ ਉਹ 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 ਵੌਇਸ ਰਿਕਾਰਡਿੰਗ ਦੇ ਵਿੱਚ ਉਹ ਲਾਰੈਂਸ ਉਹਨੂੰ ਕਹਿੰਦਾ ਵੀ ਯਾਰ ਬਹੁਤ ਕੁਛ ਪੰਗਾ ਥਾ, ਬੜੇ ਦਿਨ ਬਾਹਰ ਰਹਿਣਾ ਪੜਾ, आज ही आया हूँ।
ਵੀ ਮੈਂ आज ही जेल में आया हूँ तो अब ਠੀਕ ਹੈ। ਤੁਸੀਂ ਹੁਣ ਇਹ ਗੱਲ ਨੂੰ ਦੇਖੋ ਵੀ ਕਿੱਥੇ ਤੱਕ ਜਾਂਦੀ ਹੈ ਗੱਲ ਇਹ, ਵੀ ਜਿਹੜਾ ਬੰਦਾ ਐਡੇ ਵੱਡੇ ਕੇਸ ਦੇ ਵਿੱਚੋਂ ਜਿਹਦਾ ਹੋਇਆ, ਜਿਹਦੀ ਚਰਚਾ ਇਹ ਚੱਲ ਰਹੀ ਵੀ ਇਹਨੂੰ ਮਾਰ ਹੀ ਦੇਣ ਲੋਕ ਇਹ ਮੰਗ ਰਹੇ ਨੇ, ਕਾਨੂੰਨ ਦੀ ਐਡੀ ਵੱਡੇ ਤਰੀਕੇ ਨਾਲ ਉਹਨੇ ਉਲੰਘਣਾ ਕੀਤੀ, ਕਿਸੇ ਦਾ ਮਾਂ ਦਾ ਪੁੱਤ ਮਾਰਤਾ, ਉਦੋਂ ਬਾਅਦ ਕਿੰਨੀਆਂ ਉਹਦੇ ਤੇ ਉਦੋਂ ਪਹਿਲਾਂ ਉਹ ਇਨਾਮ ਰੱਖੇ ਹੋਏ ਨੇ, ਕਿੰਨੇ ਉਹਨੇ ਮਤਲਬ ਉਦੋਂ ਪਹਿਲਾਂ ਕ੍ਰਾਈਮ ਕੀਤਾ ਹੋਇਆ, ਤੇ ਉਹ ਜਿੱਦਣ ਹੀ ਦੁਬਾਰਾ ਜੇਲ੍ਹ 'ਚ ਜਾਂਦਾ ਤੇ ਉਦਣ ਹੀ ਉਹਨੂੰ ਪੁਲਿਸ ਕਹਿ ਦਿੰਦੀ ਹੈ, ਲਓ ਜੀ ਤੁਹਾਡਾ ਫੋਨ ਆ, ਤੁਹਾਡਾ ਫੋਨ ਹੈ। ਤੇ ਉਸੇ ਦਿਨ ਦਾ ਮੈਸੇਜ ਉਹ ਸੁਣਾ ਰਿਹਾ, ਉਹਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਆਵਾਜ਼ ਹੈ ਤੇ ਉਹ ਕਹਿ ਰਿਹਾ ਵੀ ਹਾਂ ਯਾਰ ਅੱਜ ਅੱਜ ਹੀ ਆਇਆ ਹੂੰ। ਤਾਂ ਮਤਲਬ ਫਿਰ ਇਹ ਪੁਲਿਸ ਦੀ ਸ਼ਹਿ ਤੋਂ ਬਿਨਾਂ, ਸਰਕਾਰ ਦੀ ਸ਼ਹਿ ਤੋਂ ਬਿਨਾਂ ਹੋ ਕਿਵੇਂ ਰਿਹਾ?
ਨਹੀਂ, ਦੇਖੋ, ਸ਼ਹਿਜ਼ਾਦ ਭੱਟੀ ਜਿਹੜਾ ਉਹ ਲਾਰੈਂਸ ਗੈਂਗ ਨੂੰ ਹਥਿਆਰ ਸਪਲਾਈ ਕਰਦਾ ਸੀ।
ਹੂੰ
ਸ਼ਹਿਜ਼ਾਦ ਭੱਟੀ ਬਹੁਤ ਛੋਟਾ ਜਿਹਾ ਮਾਮੂਲੀ ਜਿਹਾ ਆਦਮੀ ਹੈ।
ਹੂੰ
ਉਹ 'ਤੇ ਖੋਖਰ ਨਾਂ ਦਾ ਬੰਦਾ ਬਹੁਤ ਵੱਡਾ ਸ਼ਾਤਰ ਬਦਮਾਸ਼ ਹੈ, ਬਹੁਤ ਵੱਡਾ ਅੰਡਰਵਰਲਡ ਵਿੱਚ।
ਹਾਂ, ਖੋਖਰ ਉਹਦੇ ਨਾਲ ਹੀ ਹੁੰਦਾ ਉਹਦਾ ਗਰੁੱਪ ਹੀ ਹੈ।
ਇਹ ਖੋਖਰ ਦਾ ਘਰੇ ਨੌਕਰ ਹੁੰਦਾ ਸੀ।
ਅੱਛਾ।
ਉਹਦੇ ਉਹਨੇ ਕੁੱਤੇ ਕੱਤੇ ਸ਼ੇਰ ਚੋਰ ਵੀ ਰੱਖੇ ਹੋਏ ਆ, ਕਈ ਜਾਨਵਰ ਘੋੜੇ ਵੀ ਰੱਖੇ ਆ, ਭੇਡਾਂ ਭੂਡਾਂ ਬੱਕਰੇ ਵੀ ਰੱਖੇ ਹੋਏ ਆ ਤੇ ਕਾਰਾਂ ਬਹੁਤ ਰੱਖੀਆਂ, ਤੀਹ ਪੈਂਤੀ ਹਾਈ ਐਂਡ ਕਾਰਾਂ ਰੱਖੀਆਂ ਹੋਈਆਂ ਉਹਨੇ।
ਹੂੰ
ਤੋ ਇਹ ਉਹਦੇ ਕੋਲੇ ਕੋਈ ਹਜ਼ਾਰ ਬਾਰਾਂ ਸੌ ਮੁਲਾਜ਼ਮ ਨੇ, ਉਹਨਾਂ ਚੋਂ ਇੱਕ ਇਹ ਸ਼ਹਿਜ਼ਾਦ ਭੱਟੀ ਸੀਗਾ।
ਹੂੰ ਹੂੰ
ਉਹ ਖੋਖਰ ਜਿਹੜਾ ਉਹ ਹਥਿਆਰ ਸਪਲਾਈ ਕਰਦਾ ਸੀ ਲਾਰੈਂਸ ਬਿਸ਼ਨੋਈ ਗੈਂਗ ਨੂੰ, ਪਹਿਲਾਂ ਦਾਊਦ ਗੈਂਗ ਨੂੰ ਵੀ ਕਰਦਾ ਰਿਹਾ ਔਰ ਕਈ ਟੈਰੋਰਿਜ਼ਮ ਦੇ ਟਾਈਮ 'ਤੇ ਕਈ ਇਹੋ ਜਿਹੇ ਲੋਕਾਂ ਨੂੰ ਵੀ ਹਥਿਆਰ ਦਿੰਦਾ ਰਿਹਾ।
ਹੂੰ
ਉਹਦਾ ਕੰਮ ਇਹ ਹੈ, ਉਹ I S I ਨਾਲ ਮਿਲ ਕੇ ਕੰਮ ਕਰਦਾ ਤੇ ਬਦਮਾਸ਼ੀ ਆਪਣੀ ਚਲਾਉਂਦਾ ਤੇ ਸਰਕਾਰ ਦਾ ਮਿਲਿਆ ਹੁੰਦਾ ਹਥਿਆਰ ਦਿੰਦਾ।
ਹੂੰ
ਉਹਨੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਡੀਲ ਕਰਨ ਲਈ ਇਹਦੀ ਕਿਤੇ ਜ਼ਿੰਮੇਵਾਰੀ ਲਾਤੀ ਸੀ, ਚੱਲ ਤੂੰ ਫੋਨ ਫਾਨ ਕਰਕੇ ਪੁੱਛਿਆ ਕਰ ਕੀ ਚਾਹੀਦਾ, ਮੈਨੂੰ ਦੱਸ ਦਿਆ ਕਰ ਤੇ ਆਪਾਂ ਭੇਜ ਦਿਆ ਕਰਾਂ।
ਹੂੰ
ਅਜੇ ਕੱਲ੍ਹ ਦੀ ਰਿਪੋਰਟ ਆਈ ਹੈ, ਬੀ ਐਸ ਐਫ ਦੇ ਡੀ I ਜੀ ਨੇ ਕਿਹਾ ਕਿ ਦੋ ਸੌ ਡਰੋਨਾਂ 'ਚ ਬੜੇ ਤਕੜੇ ਹਥਿਆਰ ਪੰਜਾਬ 'ਚ ਆਏ ਆ ਪਿਛਲੇ ਦਿਨਾਂ, ਬੀ ਐਸ ਐਫ ਦੇ ਡੀ I ਜੀ ਦਾ ਬਿਆਨ।
ਅੱਛਾ। ਹੂੰ ਹੂੰ
ਖੈਰ, ਤੇ ਉਹਦਾ ਇਹ ਮਾਮੂਲੀ ਜਿਹਾ ਇੱਕ ਨੌਕਰ, ਉਹ ਤੋਂ ਬਾਅਦ ਉਹਨੇ ਕੱਢਤਾ, ਉਹਦੀ ਵਿਗੜ ਗਈ ਖੋਖਰ ਦੀ ਇਹਦੇ ਨਾਲ।
ਹੂੰ
ਇਹ ਭੱਜ ਗਿਆ, ਅੱਠ ਨੌ ਮਹੀਨੇ ਬਾਹਰ ਰਿਹਾ ਪਾਕਿਸਤਾਨ ਤੋਂ।
ਅੱਛਾ।
ਤੇ ਇਹਨੇ ਹੁਣ ਪੁਰਾਣੇ ਲਾਰੈਂਸ ਦੇ ਨੰਬਰ ਨੰਬਰ ਸੀਗੇ, ਹਥਿਆਰ ਭੇਜਣੇ ਕਰਨੇ। ਇਹ ਸਲਮਾਨ ਖਾਨ ਤੇ ਹਮਲੇ ਪਿੱਛੇ ਸਦੀਕੀ ਵਾਲੇ ਹਥਿਆਰ ਵੀ ਉਹਨੂੰ ਮਾਰਨ ਲਈ ਉਹ ਏ ਕੇ ਫੋਰਟੀ ਸੈਵਨ, ਕੋਈ ਏ ਨਾਈਨਟੀਨ, ਪਤਾ ਨਹੀਂ ਕਿਹੜੀ ਗੰਨ ਗੁੰਨ ਆਉਂਦੀ ਹੈ, ਆ ਕੋਈ ਉਹ ਮੰਗਾਉਣ ਲਈ, ਉਹ ਮੰਗਾਉਣ ਦੀ ਗੱਲਬਾਤ ਹੋ ਰਹੀ ਸੀ।
ਜਿਹੜਾ ਸਿੱਧੂ ਮੂਸੇ ਵਾਲੇ ਲਈ ਹਥਿਆਰ, ਸਿੱਧੂ ਮੂਸੇ ਵਾਲੇ ਲਈ ਹਥਿਆਰ ਆਏ, ਇੱਕ ਮਿੰਟ ਜੀ, ਜਿਹੜਾ ਸਿੱਧੂ ਮੂਸੇ ਵਾਲੇ ਲਈ ਹਥਿਆਰ ਆਏ ਸੀ ਉਹ ਵੀ ਸ਼ਹਿਜ਼ਾਦ ਭੱਟੀ ਨੇ ਭੇਜੇ ਸੀ?
ਮੂਸੇ ਵਾਲੇ ਸਮੇਂ ਤੇ ਵੀ ਹਥਿਆਰ ਮੰਗਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਭੇਜੇ ਨਹੀਂ ਸੀ ਉਹਨੇ ਹਥਿਆਰ।
ਅੱਛਾ।
ਉਦੋਂ ਬਾਅਦ ਮੈਂ ਮੁੰਬਈ ਪੁਲਿਸ ਤੇ ਮੇਰੇ ਇੱਕ ਅਫਸਰ ਨਾਲ ਗੱਲ ਹੋ ਰਹੀ ਤੇ ਉਹਨਾਂ ਨੇ ਇੱਕ ਟੇਪ ਆਪਣੀ ਮੋਬਾਈਲ ਕਨਵਰਸੇਸ਼ਨ ਉਹਨਾਂ ਨੇ ਰਿਕਾਰਡ ਕੀਤੀ ਮੁੰਬਈ ਪੁਲਿਸ ਨੇ, ਜਿਹਦੇ 'ਚ ਖੋਖਰ ਗੱਲ ਕਰ ਰਿਹਾ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਨਾਲ ਹਥਿਆਰਾਂ ਦੀ ਗੱਲ।
ਹੂੰ ਅੱਛਾ।
ਹੁਣ ਮੁੰਬਈ ਪੁਲਿਸ ਵਾਲਿਆਂ ਨੂੰ ਖੋਖਰ, ਜਿਹੜਾ ਟਿਪੀਕਲ ਪੰਜਾਬੀ ਵਰਡ ਆ, ਉਹਨਾਂ ਦੇ ਸਮਝ ਨਹੀਂ ਆਇਆ ਮਹਾਰਾਸ਼ਟਰੀਆਂ ਦੇ, ਉਹਨੂੰ ਕੋਈ ਠੋਕਰ ਠੋਕਰ ਸਮਝ ਬੈਠੇ ਹੋ। ਖੋਖਰ ਨੂੰ ਠੋਕਰ, ਜਿਵੇਂ ਠੋਕਰ ਮਰਾਠੀ 'ਚ ਵੀ ਹੈਗਾ, ਹਿੰਦੀ 'ਚ ਵੀ ਹੈਗਾ।
ਸਮਝ ਹੂੰ
ਮੈਨੂੰ ਇੱਕ ਅਫਸਰ ਦਾ ਫੋਨ ਆਇਆ, ਕਹਿੰਦੇ ਜੀ ਠੋਕਰ ਕੌਣ ਹੈ, ਪਾਕਿਸਤਾਨ ਮੇਂ ਬੈਠਾ, ਬਹੁਤ ਗੈਂਗਸਟरों ਕੇ ਸਾਥ ਟੱਚ ਮੇਂ ਹੈ ਕੋਈ, ਉਹ ਤੋਂ ਬਤਾਨਾ।
ਹੂੰ ਹੂੰ
ਮੈਂ ਇੱਥੇ ਏ ਜੀ ਟੀ ਐਫ 'ਤੇ ਆਪਣੇ ਸੋਰਸਸ ਨਾਲ ਗੱਲ ਕੀਤੀ ਵੀ ਯਾਰ ਬੰਬਈ ਪੁਲਿਸ ਨੇ ਥੋੜ੍ਹੀ ਜਿਹੀ ਹੈਲਪ ਮੰਗੀ ਹੈ ਤੇ ਦੱਸੋ।
ਹੂੰ ਹੂੰ
ਉਹ ਕਹਿੰਦੇ ਠੋਕਰ ਨਹੀਂ, ਉਹ ਖੋਖਰ ਹੋਣਾ।
ਅੱਛਾ।
ਮੈਂ ਉਹਨੂੰ ਵੀ ਦੱਸਿਆ ਵੀ ਖੋਖਰ।
ਹੂੰ
ਉਹ ਹੁਣ ਖੋਖਰ ਦਾ ਨਾਂ ਜਿਹੜੀ ਬਾਬਾ ਸਦੀਕੀ ਦਾ ਮਰਡਰ ਕੇਸ ਤੇ ਸਲਮਾਨ ਦੇ ਕੇਸ, ਉਹ 'ਚ ਖੋਖਰ ਦਾ ਬਕਾਇਦਾ ਚਾਰਜ ਸ਼ੀਟ 'ਚ ਜ਼ਿਕਰ ਹੈ।
ਅੱਛਾ।
ਹਾਂਜੀ, ਬੰਬਈ ਦੇ ਕੇਸਾਂ 'ਚ ਬੰਬਈ ਪੁਲਿਸ ਦਾ ਕੰਮ ਕਰਨ ਦਾ ਤਰੀਕਾ ਬੜਾ ਵਧੀਆ। ਪੰਜਾਬ ਪੁਲਿਸ ਨੇ ਅੱਜ ਤੱਕ ਕਦੇ ਨਾ ਤਾਂ ਸ਼ਹਿਜ਼ਾਦ ਭੱਟੀ ਨੂੰ ਸੀਰੀਅਸਲੀ ਲਿਆ, ਇਹਨੂੰ ਲੈਣ ਦੀ ਲੋੜ ਵੀ ਨਹੀਂ, ਉਹ ਕੋਈ ਸੀਰੀਅਸ ਲੈਣ ਵਾਲਾ ਬੰਦਾ ਨਹੀਂ ਹੈ।
ਹੂੰ
ਉਹ ਆਪਣੇ ਨੰਬਰ ਜੇ ਬਣਾਉਂਦਾ ਸੀ ਦੇਖਣ ਲਈ ਵੀ ਇਹਦਾ ਲਾਰੈਂਸ ਬਿਸ਼ਨੋਈ ਦਾ ਨਾਮ ਬੜਾ ਹੋ ਗਿਆ ਪੰਜਾਬ ਬੰਬੇ 'ਚ, ਤੇ ਮੈਂ ਵੀ ਦੋ ਚਾਰ ਪਾਦਾ ਪੋਸਟਾਂ ਨਹੀਂ, ਮੇਰੇ ਨਾਲ ਗੱਲਬਾਤ ਹੁੰਦੀ ਹੈ।
ਹੂੰ ਹੂੰ
ਤੇ ਉਹ ਹਥਿਆਰਾਂ ਦਾ ਇਹ ਏਜੰਟ ਸੀਗਾ ਖੋਖਰ ਦੇ ਬਿਹਾਫ 'ਤੇ।
ਹੂੰ
ਇਹ ਬੈਕਗਰਾਉਂਡ ਹੈ ਇਹਦੀ
ਸ਼ਹਿਜ਼ਾਦ ਭੱਟੀ।
ਸ਼ਹਿਜ਼ਾਦ ਭੱਟੀ।
ਮੇਰਾ
ਮੈਂ ਮੈਂ ਤੇ ਐਪੀਸੋਡ ਬਣਾਏ ਸੀ ਦੋ, ਤੇ ਮੈਨੂੰ ਕਿਸੇ ਦੇ ਥਰੂ ਮੈਸੇਜ ਆਇਆ, ਕਹਿੰਦੇ ਉਹ ਕਹਿੰਦਾ ਜਿਹੜਾ ਪਰਮਾਰ ਨੂੰ ਕਹੋ ਮੇਰੀ ਮਿੱਟੀ ਪਲੀਤ ਨਾ ਕਰੋ, ਮੇਰੀ ਬੜੀ ਠਾਠ ਬਣੀ ਹੋਈ ਹੈ ਤੇ ਨਾ ਖਰਾਬ ਕਰੋ।
ਨਹੀਂ, ਮੇਰਾ ਜਵਾਬ ਨਹੀਂ ਤੁਸੀਂ ਦਿੱਤਾ ਜੀ। ਤੁਸੀਂ ਕਿਉਂਕਿ ਬੰਬੇ ਦੇ ਅੰਡਰਵਰਲਡ ਨੂੰ ਵੀ ਦੇਖਿਆ, ਇੱਥੋਂ ਵਾਲੇ ਨੂੰ ਵੀ ਦੇਖਿਆ, ਇਹਦੇ 'ਚ ਜਿਹੜੀ ਸ਼ਮੂਲੀਅਤ ਦੀ ਗੱਲ ਮੈਂ ਪੁੱਛ ਰਿਹਾ ਵੀ ਬੰਦਾ ਲਗਾਤਾਰ ਜੇਲ੍ਹ 'ਚ ਬੈਠ ਕੇ ਕਤਲ ਕਰਵਾ ਰਿਹਾ, ਫਿਰ ਉਸੇ ਦਿਨ ਸੇਮ ਉਹ ਫੋਨ ਯੂਜ਼ ਕਰਕੇ ਵੌਇਸ ਰਿਕਾਰਡਿੰਗ ਭੇਜ ਰਿਹਾ, ਫਿਰ ਉਹ ਮਤਲਬ ਫਿਰ ਉਹਦੇ 'ਚੋਂ ਇੰਨੇ ਕ੍ਰਾਈਮ ਹੋਣ ਤੋਂ ਬਾਅਦ, ਐਡਾ ਵੱਡਾ ਨਾਮ ਹੋਣ ਤੋਂ ਬਾਅਦ, ਫਿਰ ਹੁਣ ਉਹ ਪੈਰੀ ਦਾ ਕਤਲ ਕਰਵਾ ਦਿੰਦਾ, ਤਾਂ ਫਿਰ ਸ਼ਹਿ ਤੋਂ ਬਿਨਾਂ ਕਿਵੇਂ ਆ? ਜਾਂ ਤਾਂ ਫਿਰ ਕੋਈ ਵੱਡਾ ਪੁਲਿਸ ਆਫੀਸਰ ਨਾਲ ਰਲਿਆ ਹੋਇਆ ਜਾਂ ਸਰਕਾਰ ਨਾਲ ਰਲੀ ਹੋਈ ਹੈ। ਇਹ ਕਿੱਦਾਂ ਹੋ ਸਕਦਾ ਵੀ ਲਾਰੈਂਸ ਬਿਸ਼ਨੋਈ ਅੰਦਰੋਂ ਇੰਨਾ ਆਪਰੇਟ ਕਰ ਦੇਵੇ?
ਨਹੀਂ, ਦੇਖੋ ਤੁਸੀਂ ਪੰਜਾਬ ਦੀ ਕਿਸੇ ਜੇਲ੍ਹ 'ਚ ਚਲੇ ਜਾਓ, ਕਿਸੇ ਜੇਲ੍ਹ 'ਚ ਹਰ ਤੀਜੇ ਕੈਦੀ ਕੋਲੇ ਮੋਬਾਈਲ ਫੋਨ ਹੈ। ਜਦੋਂ ਤੱਕ ਜੇਲ੍ਹਾਂ 'ਚ ਕਰਪਸ਼ਨ ਖਤਮ ਨਹੀਂ ਹੋਊਗੀ, ਲਾਰੈਂਸ ਬਿਸ਼ਨੋਈ ਤਾਂ ਬਹੁਤ ਵੱਡਾ ਕ੍ਰਿਮੀਨਲ ਹੈ।
ਨਹੀਂ ਜ ਨਹੀਂ, ਉਹਦੇ ਤੇ ਤਾਂ ਫਿਰ ਸਪੈਸ਼ਲ ਧਿਆਨ ਰੱਖਿਆ ਹੋਣਾ ਚਾਹੀਦਾ ਨਾ ਵੀ ਇਹ ਨਾ ਇਹ ਫੋਨ ਯੂਜ਼ ਕਰਦਾ ਤਾਂ ਬੰਦਾ ਹੀ ਮਰਵਾਉਂਦਾ, ਤੇ ਇਹ ਘੱਟੋ ਘੱਟ ਇਹਨੂੰ ਇਹਨੂੰ ਇਹਦੇ ਤੇ ਇਕੱਲੇ ਤੇ ਤਾਂ ਧਿਆਨ ਰੱਖ ਹੀ ਸਕਦਾ।
ਹਾਂਜੀ, ਨਾ ਨਾ ਬੜੇ ਬੜੇ ਬੰਦੇ ਜੇਲ੍ਹਾਂ 'ਚੋਂ ਲੋਕਾਂ ਨੇ ਬੈਠ ਕੇ ਮਰਵਾਏ ਆ। ਅਸੀਂ ਬੰਬੇ ਦੇ ਅੰਡਰਵਰਲਡ ਤੋਂ ਹਜ਼ਾਰਾਂ ਸੈਂਕੜੇ ਉਦਾਹਰਨਾਂ ਨੇ ਇਹੋ ਜਿਹੀਆਂ। ਅਰੁਣ ਗਵਲੀ ਬਾਈ ਸਾਲ ਜੇਲ੍ਹ 'ਚ ਰਿਹਾ, ਬਾਈ ਸਾਲਾਂ 'ਚ ਉਹਨੇ ਡੇਢ ਸੌ ਕਤਲ ਕਰਾਏ ਆ, ਜੇਲ੍ਹ 'ਚ ਬੈਠੇ ਨੇ।
ਹੂੰ
ਅਰੁਣ ਗਵਲੀ ਐਮ ਐਲ ਏ ਵੀ ਰਿਹਾ ਉਹ, ਹੁਣ ਹੁਣੇ ਬਾਹਰ ਅਜੇ ਉਹਦੀ ਜ਼ਮਾਨਤ ਹੈ ਫਰਵਰੀ ਤੱਕ, ਬਾਈ ਫਰਵਰੀ ਨੂੰ ਫੇਰ ਸੁਪਰੀਮ ਕੋਰਟ ਨੇ ਉਹਦਾ ਅਗਲੀ ਤਰੀਕ ਹੈ, ਉਹ ਕੈਂਸਲ ਵੀ ਹੋ ਸਕਦੀ ਹੈ।
ਹੁਣੇ ਬਾਹਰ ਆਇਆ ਉਹ ਤਾਂ। ਅੱਛਾ।
ਉਹ ਇਹ ਕੋਈ ਗੜਬੜ ਨਹੀਂ ਕਰ ਰਿਹਾ, ਉਹ ਕਰੂਗਾ ਤਾਂ ਉਹਦੀ ਜ਼ਮਾਨਤ ਕੈਂਸਲ ਹੋ ਜਾਣੀ ਹੈ। ਖੈਰ, ਜੇਲ੍ਹਾਂ 'ਚ ਬੈਠ ਕੇ ਜ਼ਿਆਦਾ ਕ੍ਰਾਈਮ ਹੁੰਦੇ ਆ। ਔਰ ਤੁਸੀਂ ਹੁਣ ਵੀ ਦੇਖੋ ਕਿੰਨੇ ਮੈਸੇਜ ਆਉਂਦੇ ਆ, ਅੰਮ੍ਰਿਤਪਾਲ ਦਾ ਮੈਸੇਜ ਆ ਜਾਂਦਾ, ਕਿਤੇ ਉਹਦਾ ਉਹ ਦੂਜਾ ਆ ਜਾਂਦਾ, ਕੋ ਪ੍ਰਧਾਨ ਮੰਤਰੀ ਉਹਦਾ ਚੇਲਾ ਇੱਕ ਉਹਦਾ ਆ ਜਾਂਦਾ ਮੈਸੇਜ।
ਤੁਸੀਂ ਤੁਸੀਂ ਸ਼ਹਿਜ਼ਾਦ ਸ਼ਹਿਜ਼ਾਦ ਭੱਟੀ ਤੇ ਤੁਸੀਂ ਐਪੀਸੋਡ ਕੀਤੇ ਹਨਾ?
ਮੈਂ ਦੋ ਕੀਤੇ ਉੱਤੇ।
ਤੇ ਤੁਹਾਨੂੰ ਤਾਂ ਨਹੀਂ ਕੋਈ ਉਹਨੇ ਉਹ ਉਹ ਗ੍ਰਨੇਡ ਸੁਟਾਉਣ ਲੱਗਾ ਮਿੰਟ ਮਾਰਦਾ, ਫਿਰ ਤੁਹਾਨੂੰ ਤਾਂ ਨਹੀਂ ਕੋਈ ਮੈਸੇਜ ਕੀਤਾ ਉਹਨੇ ਕੋਈ ਜਾਂ ਸੁਨੇਹਾ ਭੇਜਿਆ?
ਨਾ, ਪਤਾ ਨਹੀਂ। ਦੇਖੋ, ਗੱਲ ਇਹ ਹੈ ਵੀ ਜੇਲ੍ਹਾਂ ਜਿਹੜੀਆਂ ਨਾ, ਉਹ ਰੈਸਟ ਹਾਊਸ ਨੇ ਕ੍ਰਿਮੀਨਲ ਦੇ ਲਈ, ਖਾਸ ਤੌਰ 'ਤੇ ਜਿਹੜੇ ਵੱਡੇ ਕ੍ਰਿਮੀਨਲ ਆ ਉਹਨਾਂ ਨੂੰ ਤਾਂ ਫਾਈਵ ਸਟਾਰ ਫੈਸਿਲਿਟੀ ਨਹੀਂ ਮਿਲਦੀਆਂ। ਪੰਜਾਬ 'ਚ ਅੱਗੇ ਨਹੀਂ ਮਿਲੀਆਂ, ਅੰਸਾਰੀ ਨੂੰ ਨਹੀਂ ਮਿਲੀਆਂ, ਦੂਜੇ ਨੂੰ ਨਹੀਂ ਮਿਲੀਆਂ, ਇਹ ਜੱਗੂ ਭਗਵਾਨਪੁਰੀ ਨੂੰ ਫੈਸਿਲਿਟੀ ਨਹੀਂ ਮਿਲੀਆਂ, ਉਹਦਾ ਫੋਨ ਨਹੀਂ ਚੱਲਦਾ। ਪੰਜਾਬ ਦਾ ਸਾਬਕਾ deputy chief minister, home minister ਕਹਿੰਦਾ ਕਿ ਜੱਗੂ ਭਗਵਾਨਪੁਰੀਆ ਮੈਨੂੰ ਫੋਨ 'ਤੇ ਧਮਕੀਆਂ ਦੇ ਰਿਹਾ। ਇਹਦਾ ਮਤਲਬ ਉਹਦੇ ਜੇਲ੍ਹ 'ਚ ਜੇਲ੍ਹ 'ਚ ਫੋਨ ਆਏਗਾ ਉਹਦੇ ਕੋਲੇ, ਤਾਂ ਹੀ ਧਮਕੀ ਦੇ ਰਿਹਾ ਨਾ। ਤੋ ਇੱਕ ਫੋਨ ਦਾ ਜੇਲ੍ਹ 'ਚ ਇਸਤੇਮਾਲ ਅੱਜ ਕੱਲ੍ਹ ਕੋਈ ਵੱਡੀ ਗੱਲ ਨਹੀਂ ਗਿਣੀ ਜਾਂਦੀ, ਇਹ ਤਾਂ ਇੱਕ ਆਮ ਗੱਲ ਗਿਣੀ ਜਾਂਦੀ।
ਚਲੋ ਅੱਛਾ ਜੀ।
ਔਰ ਇਹਦਾ ਇਹ ਮੈਂ ਦੱਸਦਾ, ਤੁਹਾਡੇ ਮੇਨ ਸਵਾਲ ਦਾ ਮੇਨ ਜਵਾਬ ਇਹ ਆ ਕਿ ਜੇਲ੍ਹਾਂ 'ਚ ਬੈਠ ਕੇ ਕਤਲ ਕਰਾਉਣੇ ਇਸ ਕਰਕੇ ਵੀ ਆਸਾਨ ਨੇ ਕਿ ਤੁਸੀਂ ਉਹਦੇ 'ਚ ਆਰੋਪੀ ਨਹੀਂ ਬਣ ਸਕਦੇ, ਕਿਉਂਕਿ ਜੇਲ੍ਹ ਮੈਨੂਅਲ 'ਚ ਲਿਖਿਆ ਗਿਆ ਕਿ ਜੇਲ੍ਹ 'ਚ ਫੋਨ ਹੁੰਦਾ ਨਹੀਂ।
ਹੂੰ ਹੂੰ ਵੀ ਫੋਨ ਯੂਜ਼ ਨਹੀਂ, ਫੋਨ ਅਲਾਊਡ ਨਹੀਂ। ਹਾਂ ਬਸ।
ਬਸ ਇਹ ਇਹ ਫੋਨ ਨੂੰ ਇਹ ਇਸ ਕਰਕੇ ਇਸਤੇਮਾਲ ਕਰਦੇ।
ਅੱਛਾ ਜੀ, ਲਾਰੈਂਸ ਬਿਸ਼ਨੋਈ ਫਿਰ ਅਗਲਾ ਦਾਊਦ ਬਣਨ ਜਾ ਰਿਹਾ?
ਇਹ ਬਹੁਤ ਛੋਟਾ ਆਦਮੀ ਹੈ ਉਹ। ਦਾਊਦ ਦਾਊਦ ਦਾ ਕਰੈਕਟਰ ਹੋਰ ਹੈ।
ਹੂੰ
ਦਾਊਦ ਨੇ ਇਹਦੇ ਵਾਂਗੂ ਐ ਨਹੀਂ ਵੀ ਉਹ ਫਲਾਣੇ ਬੰਦੇ ਨੂੰ ਮਾਰ ਦਿਓ ਜੀ। ਤੁਸੀਂ ਇੱਕ ਕੋਈ ਕੋਈ ਇਹੋ ਜਿਹੀ ਐਗਜ਼ਾਮਪਲ ਦੇ ਜਿੱਥੇ ਕੋਈ ਬੰਦਾ ਕਹੇ ਜੀ ਮੈਨੂੰ ਦਾਊਦ ਨੇ ਧਮਕੀ ਦਿੱਤੀ, ਦਾਊਦ ਨੇ ਮੇਰੇ ਤੋਂ ਪੈਸੇ ਮੰਗੇ, ਮੇਰੇ ਤੋਂ, ਕੋਈ ਇੱਕ ਵੀ ਐਕਸਟੋਰਸ਼ਨ ਦੀ ਸ਼ਿਕਾਇਤ ਦਾਊਦ ਦੇ ਖਿਲਾਫ ਅੱਜ ਤੱਕ ਰਜਿਸਟਰ ਨਹੀਂ
ਨਹੀਂ, ਫਿਰ ਉਹ ਮੰਗਦਾ ਨਹੀਂ ਸੀ ਪੈਸੇ, ਤੁਸੀਂ ਕਹਿੰਦੇ ਹੋ?
ਨਾ।
ਹੂੰ ਫਿਰ ਉਹ ਪੈਸਾ ਕਿਵੇਂ ਕਮਾਉਂਦਾ ਸੀ?
ਉਹਦੇ ਉਹਦੇ ਬੰਦੇ ਮੰਗਦੇ ਸੀ, ਉਹਨੇ ਅੱਡ ਅੱਡ ਬੰਦਿਆਂ ਦੀ ਡਿਊਟੀ ਲਾਈ ਹੋਈ ਸੀ। ਉਹ ਉਹਦਾ ਕੰਮ ਕਰਨ ਦਾ ਤਰੀਕਾ ਹੋਰ ਹੈ।
ਅੱਛਾ,
ਉਹਨੇ ਫਿਲਮ ਇੰਡਸਟਰੀ ਹਵਾਲੇ ਕੀਤੀ ਹੋਈ ਸੀਗੀ ਇਹਦੇ ਅਬੂ ਸਲੇਮ ਦੇ, ਵੀ ਉਹ ਤੂੰ ਜੋ ਪੈਸੇ ਪੂਸੇ ਇਕੱਠੇ ਕਰਨੇ ਇੰਡਸਟਰੀ ਤੂੰ ਕਰੀ। ਬਿਲਡਰਾਂ ਬੁਲਡਰਾਂ ਦਾ ਕੰਮ ਉਹਨੇ ਇੱਕ ਹਫ਼ਤਾ ਵੱਟ ਕੇ ਅੰਦਰ ਉਹਦੇ ਹਵਾਲੇ ਕੀਤਾ ਹੋਇਆ ਸੀ। ਆਹ ਜਿਹੜੇ ਗੈਂਗਸਟਰਾਂ ਨਾਲ ਡੀਲ ਕਰਨ ਦਾ ਕੰਮ ਸਾਰਾ ਇਹ ਛੋਟਾ ਸ਼ਕੀਲ ਨੂੰ ਦਿੱਤਾ ਹੋਇਆ ਸੀ। ਇਸ ਤਰ੍ਹਾਂ ਉਹਨੇ ਅੱਡ ਅੱਡ ਬੰਦੇ ਅੱਡ ਅੱਡ ਫੀਲਡ 'ਚ ਲਾਏ ਹੋਏ।
ਨਹੀਂ ਫਿਰ ਲਾਰੈਂਸ ਕੋਸ਼ਿਸ਼ ਤਾਂ ਕਰ ਰਿਹਾ ਨਾ ਬਣਨ ਦੀ ਵੀ ਮੈਂ ਦਾਊਦ ਬਣਾ।
ਨਹੀਂ, ਉਹ ਤਾਂ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ, ਕੋਈ ਨਹੀਂ ਬਣ ਸਕਿਆ। ਦਾਊਦ ਤਾਂ ਅੱਜ ਵੀ ਜਿਉਂਦਾ,
ਹੂੰ
ਜਿੰਨੇ ਬਣਨ ਲੱਗੇ ਸਾਰੇ ਮਰ ਗਏ, ਕਿਹੜਾ ਬਚਿਆ? ਮੈਂ ਕੋਈ ਦਾਊਦ ਦੀ ਤਾਰੀਫ ਨਹੀਂ ਕਰ ਰਿਹਾ, ਮੈਂ ਦਾਊਦ ਦੇ ਕੰਮ ਕਰਨ ਦੀ ਗੱਲ ਕਰ ਰਿਹਾ। ਜਿਹੜਾ ਕਾਰਪੋਰੇਟਿਜ਼ਮ ਜਿਹੜਾ ਇਹ ਕ੍ਰਾਈਮ 'ਚ ਲਿਆਂਦਾ, ਇਹ ਦਾਊਦ ਨੇ ਲਿਆਂਦਾ।
ਹੂੰ ਹੂੰ
ਦਾਊਦ ਅੱਜ ਵੀ ਬੰਬਈ 'ਚ ਢਾਈ ਤਿੰਨ ਕਰੋੜ ਰੁਪਏ ਹਰ ਮਹੀਨੇ ਵੰਡਦਾ, ਜਿੰਨੇ ਬੰਦੇ ਉਹਦੇ ਜੇਲ੍ਹਾਂ 'ਚ ਬੈਠੇ ਉਹਨਾਂ ਦੀਆਂ ਫੈਮਲੀਆਂ ਨੂੰ ਪੈਸੇ ਦੇਣੇ, ਵਕੀਲ ਖੜੇ ਕਰਨੇ, ਅੱਜ ਵੀ ਦੇ ਰਿਹਾ। ਕਿਹੜਾ ਗੈਂਗਸਟਰ ਦਿੰਦਾ?
ਤੁਸੀਂ ਤੁਸੀਂ ਦਾਊਦ ਨੂੰ ਕਿੰਨੇ ਵਾਰੀ ਮਿਲੇ ਹੋ?
ਮੈਂ ਗਿਣੇ ਨਹੀਂ, ਬਹੁਤ ਵਾਰੀ ਮਿਲਿਆ। ਉਹ ਕਿਸੇ ਨੇ ਲਿਖਤਾ ਸੀ ਐਵੇਂ ਤੇਤੀ ਵਾਰ ਮਿਲਿਆ, ਪਤਾ ਨਹੀਂ।
ਹਾਂ।
ਮੈਂ ਮੈਂ ਗਿਣੇ, ਮੈਂ ਮੈਂ ਉਦੋਂ ਮੈਨੂੰ ਪਤਾ ਥੋੜ੍ਹੀ ਸੀ ਵੀ ਮੈਨੂੰ ਕੱਲ੍ਹ ਨੂੰ ਕਿਤੇ ਦਾਊਦ ਦੀਆਂ ਗੱਲਾਂ ਕਰਨੀਆਂ ਪੈਣੀਆਂ।
ਅੱਛਾ, ਉਹਦੀ ਕੀ ਮਤਲਬ ਬਾਡੀ ਲੈਂਗੁਏਜ ਕਿਹੋ ਜਿਹੀ ਆ ਉਹਦੀ? ਮਤਲਬ ਉਹ ਜਿਹੜਾ ਬੰਦਾ ਇੰਨੇ ਕ੍ਰਾਈਮ ਕਰਕੇ ਆਪਣੇ ਆਪ ਨੂੰ ਜਿਉਂਦਾ ਰੱਖ ਸਕਦਾ, ਉਹਦੇ ਵਿੱਚ ਫਿਰ ਖਾਸ ਖਾਸ ਗੱਲ ਤਾਂ ਹੋਣੀ ਆ ਕਿ ਕਿੱਦਾਂ ਦੀ ਉਹਦੀ, ਮਤਲਬ ਉਹਨੂੰ ਉਹਦਾ ਔਰਾ ਕਿੱਦਾਂ ਦਾ, ਉਹਦੀ ਬਾਡੀ ਲੈਂਗੁਏਜ ਕਿੱਦਾਂ ਦੀ ਹੈ, ਉਹ ਕੀ ਉਹਦੀ ਅ, ਖਾਸੀਅਤ ਕੀ ਹੈ ਇਹੋ ਜਿਹੀ ਉਹਦੇ 'ਚ?
ਮੇਰੇ ਸਾਹਮਣੇ ਉਹਨੇ ਕਦੇ ਕ੍ਰਾਈਮ ਦੀ ਗੱਲ ਹੀ ਨਹੀਂ ਕੀਤੀ।
ਹੂੰ
ਮੇਰੇ ਸਾਹਮਣੇ ਉਹਨੇ ਕਦੇ ਕਿਸੇ ਨੂੰ ਫੋਨ ਨਹੀਂ ਕੀਤਾ ਕਿ ਉਹਨੂੰ ਮਾਰ ਦਿਓ, ਉਹਨੂੰ ਚੱਕੋ।
ਹੂੰ। ਨਹੀਂ, ਵੈਸੇ ਡੀਲ ਕਰਨ ਦਾ ਕਿਵੇਂ ਸੀ?
ਤੇ ਮੈਂ ਉਹਦੇ
ਉਹਦੇ 'ਚ ਐਟੀਟਿਊਡ ਸੀਗਾ ਜਿਹੜਾ ਫਾਲਤੂ ਦਾ ਐਟੀਟਿਊਡ ਜਿਹਾ ਹੁੰਦਾ?
ਬੜਾ ਡਾਊਨ ਟੂ ਅਰਥ ਆਦਮੀ, ਸਿੰਪਲ ਬੰਦਾ ਸੀ। ਮੈਂ ਇੰਨੇ ਐਪੀਸੋਡ ਬਣਾਏ, ਉਹ ਸਾਰੇ ਲਿਖੇ।
ਹੂੰ
ਉਹ ਤੁਸੀਂ ਮਹਿਮਾਨਾਂ ਨੂੰ ਖੁਦ ਆਪਣੀ ਪਲੇਟ 'ਚ ਰੋਟੀ ਪਾ ਪਾ ਕੇ ਆਪ ਦਿੰਦਾ ਹੁੰਦਾ ਸੀ, ਇੰਨੇ ਮਹਿਮਾਨ ਨਵਾਜ਼ੀ ਕਰਦਾ। ਮੈਨੂੰ ਚਲੋ ਜਿਹਨੇ ਬੰਦੇ ਨੂੰ ਦੋ ਤਿੰਨ ਚਾਰ ਬੰਦਿਆਂ ਨੇ ਦਾਊਦ ਦੀ ਇੰਟਰਵਿਊ ਕੀਤੀ ਹੈ, ਦੋ ਤਾਂ ਕੁੜੀਆਂ ਨੇ, ਇੱਕ ਕੋਈ ਸ਼ੀਲਾ ਭੱਟ ਹੈ, ਇੱਕ ਸ਼ੀਲਾ ਬਾਰਸੇ ਹਨਾ, ਸ਼ੀਲਾ ਕੀ ਨਾਂ ਦੂਜੀ ਦਾ ਉਹਦਾ, ਦੋ ਦੋਨਾਂ ਦਾ ਨਾਂ ਸ਼ੀਲਾ ਹੀ ਆ।
ਹੂੰ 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 ਹੂੰ
ਇੱਕ ਇਹ ਵੀ ਆਪਣੇ ਏ ਬੀ ਪੀ ਨਿਊਜ਼ ਹੈ ਜਿਹੜੀ ਉਹਦੇ 'ਤੇ ਅੱਜ ਕੱਲ੍ਹ, ਅਤੇ ਦੂਜੀ ਜਿਹੜੀ ਆ ਉਹ ਮੇਰੇ ਖਿਆਲ ਕਿਸੇ ਹੋਰ ਚੈਨਲ 'ਤੇ।
ਹੂੰ ਹੂੰ
ਉਹਨਾਂ ਨੇ ਵੀ ਸੇਮ ਗੱਲਾਂ ਕਹੀਆਂ ਨੇ। ਮੈਂ ਕਹਿੰਦਾ, ਉਹ ਕਹਿੰਦੀ ਉਹਨੂੰ ਦੇਖ ਕੇ ਲੱਗਦਾ ਹੀ ਨਹੀਂ ਵੀ ਉਹ ਗੈਂਗਸਟਰ ਹੈ, ਔਰਤਾਂ ਦੀ ਬੜੀ ਇੱਜ਼ਤ ਕਰਦਾ। ਹੁਣ ਪਿੱਛੇ ਜੇ ਉਹ ਜਿਹੜੀ ਮਮਤਾ ਕੁਲਕਰਨੀ ਦੀ ਆਈ ਸੀ ਇੱਕ ਇੰਟਰਵਿਊ ਆਈ ਲੰਬੀ ਚੌੜੀ, ਉਹ ਕਹਿੰਦੀ ਦਾਊਦ ਵਰਗਾ ਬੰਦਾ ਹੀ ਕੋਈ ਨਹੀਂ ਦੁਨੀਆ 'ਚ, ਜਿੰਨੀ ਔਰਤਾਂ ਦੀ ਇੱਜ਼ਤ ਉਹ ਕਰਦਾ।
ਹੂੰ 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 ਹੂੰ
ਸੋ ਇਹ ਹਰ ਬੰਦੇ ਦਾ ਕੰਮ ਕਰਨ ਦਾ ਤਰੀਕਾ ਹੁੰਦਾ। ਉਹਦਾ ਦੇਖੋ, ਉਹਦੀ ਦੋ ਤਿੰਨ ਭੈਣਾਂ ਉਹਦੀਆਂ ਮੁੰਬਈ 'ਚ ਅੱਜ ਵੀ ਰਹਿੰਦੀਆਂ, ਉਹਦਾ ਇੱਕ ਭਰਾ ਅੱਜ ਵੀ ਮੁੰਬਈ 'ਚ ਰਹਿੰਦਾ, ਭੈਣ ਉਹਦੀ ਚੌਥੀ ਜਿਹੜੀ ਮਰ ਗਈ ਉਹ ਮੁੰਬਈ ਰਹਿੰਦੀ ਰਹੀ ਹੈ, ਉਹਨੂੰ ਕਿਸੇ ਨੇ ਪੁਲਿਸ ਨੇ ਤੱਕ ਨਹੀਂ ਕੀਤਾ।
ਹੂੰ ਹੂੰ। ਨਹੀਂ, ਜਿਵੇਂ ਅ, ਅ, ਕਹਿ ਦਿੰਦੇ ਆ ਵੀ ਅ, ਅ, ਤੁਸੀਂ ਪਹਿਲਾਂ ਵੀ ਕਿਹਾ ਵੀ ਅੰਡਰ ਜਿਨ੍ਹਾਂ ਨੇ ਮਸ਼ਹੂਰ ਹੋਣਾ ਹੁੰਦਾ ਅੰਡਰਵਰਲਡ ਦਾ ਸਹਾਰਾ ਲੈਂਦੇ ਆ ਉਹ, ਹਨਾ, ਤੇ ਫਿਰ ਅੰਡਰਵਰਲਡ ਜਦੋਂ ਮਸ਼ਹੂਰ ਹੋ ਜਾਂਦਾ ਉਹਨਾਂ ਤੋਂ ਪੈਸੇ ਲੈਂਦਾ, ਤਾਂ ਫਿਰ ਅ, ਬਹੁਤ ਸਾਰੀਆਂ ਹੀਰੋਇਨ ਹੋਣਗੀਆਂ ਜਿਹੜੀਆਂ ਜਿਹੜੀਆਂ ਐਕਟ੍ਰੈਸਸ ਬਣੀਆਂ, ਬੜੇ ਮਸ਼ਹੂਰ ਨਾਮ ਹੋਏ, ਤਾਂ ਫਿਰ ਉਹਨਾਂ ਨੂੰ ਅ, ਉਹਨਾਂ ਨੇ ਵੀ ਦਾਊਦ ਦਾ ਸਹਾਰਾ ਲਿਆ ਹੋਣਾ, ਤੇ ਦਾਊਦ ਦਾ ਕੋਈ ਇਹੋ ਜਿਹਾ ਕਰੈਕਟਰ ਸੀਗਾ ਵੀ ਉਹ ਕਿਸੇ ਹੀਰੋਇਨ ਨੂੰ ਕਹਿੰਦਾ ਹੋਊਗਾ ਵੀ ਮੇਰੇ ਨਾਲ ਇੱਕ ਰਾਤ ਬਿਤਾਉਣੀ ਪਊਗੀ, ਮੇਰੇ ਨਾਲ ਸੌਣਾ ਪੈਣਾ, ਤਾਂ ਫਿਰ ਫਿਰ ਵੇਖਾਂਗੇ?
ਨਹੀਂ ਨਹੀਂ, ਉਹਦਾ ਦਾਊਦ ਦਾ ਇੱਕ ਭਰਾ ਬਦਮਾਸ਼ ਹੁੰਦਾ ਸੀ ਨੂਰਾ, ਮਰ ਗਿਆ ਉਹ।
ਹੂੰ
ਉਹ ਥੋੜ੍ਹਾ ਜਿਹਾ ਫਲਰਟ ਕਰਦਾ ਸੀ, ਲੇਕਿਨ ਉਹ ਵੀ ਧੱਕੇਸ਼ਾਹੀ ਨਹੀਂ।
ਹੂੰ ਹੂੰ।
ਮੈਂ ਪਹਿਲਾਂ ਕਹਿਣਾ, ਲੋਕ ਇਹਨਾਂ ਨੂੰ ਕਿਸੇ ਨੂੰ ਆਪਣੇ ਪਿੱਛੇ ਲਾਉਣ ਦੀ ਲੋੜ ਨਹੀਂ, ਲੋਕ ਆਪੇ ਇਹਨਾਂ ਦੇ ਪਿੱਛੇ ਲੱਗਦੇ ਸੀ ਜਿਨ੍ਹਾਂ ਨੇ ਕੰਮ ਕਰਾਉਣੇ ਹੁੰਦੇ ਸੀ। ਤੋ ਉਹ ਲੈ ਦੇ ਕੇ ਉਹੀ ਹੈ ਵੀ ਜਦੋਂ ਮੈਂ ਮੇਰਾ ਤਾਂ ਕਿਸੇ ਨਾਲ ਵਾਸਤਾ ਪਿਆ ਨਹੀਂ, ਨਾ ਮੇਰੇ ਤੋਂ ਕਿਸੇ ਨੇ ਪੈਸੇ ਮੰਗੇ ਕਦੇ, ਨਾ ਮੇਰੇ ਕੋਲ ਸੀਗੇ ਦੇਣ ਨੂੰ, ਮੇਰੇ ਤੋਂ ਕੀ ਮੰਗੂਗਾ ਕੋਈ ਆਦਮੀ।
ਨਹੀਂ ਨਹੀਂ, ਕੁੜੀਆਂ ਦੇ ਮਾਮਲੇ ਦੇ ਵਿੱਚ ਦਾਊਦ ਦਾ ਕਰੈਕਟਰ ਕਿਹੋ ਜਿਹਾ ਸੀ?
ਮੈਂ ਕੁੜੀਆਂ ਦੀ ਗੱਲ ਕਰਦਾ, ਕੁੜੀਆਂ ਆਪ ਇਹਨਾਂ ਦੇ ਪਿੱਛੇ ਜਾਂਦੀਆਂ, ਸਾਨੂੰ ਫਿਲਮ ਲੈ ਦਿਓ, ਫਲਾਣੇ ਪ੍ਰੋਡਿਊਸਰ ਨੂੰ ਫੋਨ ਕਰ ਦਿਓ, ਮੈਨੂੰ ਰੋਲ ਲੈ ਦਿਓ।
ਹੂੰ ਹੂੰ ਹੂੰ
ਉਹ ਜਿਹੜੀ ਇੱਕ ਆਪਣੀ ਹੁਸ਼ਿਆਰਪੁਰ ਵਾਲੀ ਸੀਗੀ ਇੱਕ ਮੰਦਰਾ ਬੇਦੀ, ਕੀ ਨਾਂ ਸੀ ਉਹਦਾ, ਮੰ ਨਹੀਂ ਕਿਹੜੀ ਬੇਦੀ ਸੀ, ਮੋਨਿਕਾ ਬੇਦੀ, ਅਬੂ ਸਲੇਮ ਦੀ ਨਾਲ ਰਹੀ ਪੰਜ ਛੇ ਸਾਲ।
ਹੂੰ ਹੂੰ। ਹਾਂ, ਮੋਨਿਕਾ ਬੇਦੀ, ਹਾਂ। ਹੂੰ
ਉਹਨੂੰ ਕੀ ਮਜਬੂਰੀ ਨਾਲ ਰਹਿਣ ਦੀ, ਰੋਲ ਚਾਹੀਦਾ ਸੀ, ਉਹਨੂੰ ਮਿਲਦੇ ਨਹੀਂ ਸੀ, ਇੰਨੀ ਟੈਲੈਂਟਡ ਹੈ ਨਹੀਂ ਸੀ।
ਹੂੰ। ਅੱਛਾ।
ਸੋ ਰੋਲ ਲੈਣ ਲਈ ਉਹ ਦਾਊਦ ਗੈਂਗ 'ਚ ਰਲ ਗਈ ਜਾ ਕੇ।
ਹੁਣ ਪਤਾ ਨਹੀਂ ਕਿੱਥੋਂ ਤੁਰੀ ਫਿਰਦੀ ਹੈ, ਕਿਸੇ ਨੂੰ ਪਤਾ ਹੀ ਨਹੀਂ।
ਹੂੰ
ਇਹੋ ਜਿਹੀਆਂ ਹੋਰ ਬੜੀਆਂ ਹੋਈਆਂ ਪਹਿਲਾਂ ਵੀ।
ਤੁਸੀਂ ਇੰਨੇ ਵਾਰੀ ਨਾਲ ਮਿਲੇ ਹੋ ਦਾਊਦ ਨੂੰ, ਉਹਨਾਂ ਦੇ ਇੰਨਾ ਤੁਸੀਂ ਕੰਮ ਕੀਤਾ, ਰਿਸਰਚ ਕੀਤਾ, ਤਾਂ ਤੁਹਾਨੂੰ ਕੀ ਲੱਗਦਾ ਵੀ ਉਹਦੇ ਕੰਮ ਕਰਨ ਦਾ ਜਾਂ ਕ੍ਰਾਈਮ ਕਰਨ ਦਾ ਸਟਾਈਲ ਕਿਹੋ ਜਿਹਾ ਸੀ, ਵੀ ਉਹ ਪੁਲਿਸ ਕਾਮਯਾਬ ਹੋ ਜੂਗੀ ਕਦੇ ਫੜਨ ਲਈ? ਦਾਊਦ ਕਦੇ ਫੜਿਆ ਜਾਊਗਾ? ਕਦੇ ਖਬਰ ਆਊਗੀ ਵੀ ਦਾਊਦ ਫੜਿਆ ਗਿਆ?
ਉਹ ਜਿੱਥੇ ਬੈਠਾ ਉੱਥੇ ਫੜੇ ਨਹੀਂ ਜਾਂਦੇ। ਉਹ ਪਾਕਿਸਤਾਨ 'ਚ, ਉਹ ਤਾਂ ਅੱਜ ਕੱਲ੍ਹ ਤਾਂ ਸਾਊਦੀ 'ਚ ਹੈ, ਪਾਕਿਸਤਾਨ ਵੀ ਛੱਡ ਗਿਆ ਉਹ।
ਹੂੰ
ਉਹ ਸਾਊਦੀ ਅਰੇਬੀਆ ਰਹਿ ਰਿਹਾ, ਉੱਥੇ ਬੜੇ ਵੱਡਾ ਇੱਕ ਨਵਾਂ ਸ਼ਹਿਰ ਬਣ ਰਿਹਾ ਸਾਊਦੀ ਦਾ, ਏਅਰਪੋਰਟ ਵੀ ਨਵਾਂ ਬਣ ਰਿਹਾ, ਸ਼ਹਿਰ ਨਵਾਂ ਬਣ ਰਿਹਾ, ਕੰਸਟਰਕਸ਼ਨ ਬਹੁਤ ਹੋ ਰਹੀ ਹੈ।
ਤੇ ਤੁਹਾਨੂੰ ਪਤਾ ਸ਼ਹਿਰ ਨਵਾਂ ਬਣ ਰਿਹਾ, ਫਿਰ ਵੀ ਪੁਲਿਸ ਨਹੀਂ ਫੜ ਸਕਦੀ?
ਦਾਊਦ ਦਾ ਕੰਸਟਰਕਸ਼ਨ ਦਾ ਕੰਮ ਹੈ, ਉਹਦੇ ਛੋਟੇ ਭਰਾ ਨਾਲ ਮਿਲ ਕੇ ਚਲਾਉਂਦਾ, ਉਹ ਆਪਣਾ ਪੈਸੇ ਕਮਾ ਰਿਹਾ, ਠੀਕ ਆ।
ਨਹੀਂ, ਉਹਨੂੰ ਪਤ ਜੇ ਜੇ ਆਪ ਤੁਹਾਨੂੰ ਪਤਾ ਤਾਂ ਪੁਲਿਸ ਨੂੰ ਵੀ ਬੇਸ਼ੱਕ ਪਤਾ ਹੀ ਹੋਣਾ ਵੀ ਉਹ ਕਿੱਥੇ, ਤੇ ਫਿਰ ਫੜਿਆ ਕਿਉਂ ਨਹੀਂ ਜਾਂਦਾ ਉਹ?
ਪੁਲਿਸ ਨੂੰ ਸਭ ਨੂੰ ਪਤਾ। ਉਹ ਸਾਊਦੀ ਨਾਲ ਸਾਡਾ ਉਹ ਕਹਿਣਾ ਹੈ ਹੀ ਨਹੀਂ ਕੋਈ।